ਭਾਰਤ ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਅੱਜ ਫਿਰ ਇੱਕ ਵਾਰ 20 ਦਿਨਾਂ ਬਾਅਦ ਮੌਕ ਡਰਿਲ ਜਿਹੜੀ ਆ Firozpur ਵਿੱਚ ਕੀਤੀ ਜਾ ਰਹੀ ਆ, ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਜਿਹੜੀ ਆ ਮੌਕ ਡਰਿਲ ਜਿਹੜੀ ਆ Firozpur ਵਿੱਚ ਉਹਦੀ ਸ਼ੁਰੂਆਤ ਜਿਹੜੀ ਆ ਹੋ ਚੁੱਕੀ ਆ।
ਆਮ ਲੋਕ ਉਸ ਤੋਂ ਪ੍ਰਭਾਵਿਤ ਹੋਏ। ਇਸ ਦੇ ਵਿੱਚ ਸਾਡੇ ਕੋਲ ਪ੍ਰਸ਼ਾਸਨ ਵੱਲੋਂ ਉਸ ਸਮੇਂ ਮੈਸੇਜ ਆਉਂਦਾ ਹੈ ਕਿ ਆਪ 12 ਸਰਵਿਸਾਂ, ਸਿਵਲ ਡਿਫੈਂਸ ਦੀਆਂ 12 ਸਰਵਿਸਾਂ ਨੂੰ ਐਕਟੀਵੇਟ ਕਰ ਦੇਵੋ।
ਪਹਿਲਾਂ ਸਾਇਰਨ ਵੱਜਾ, ਸਾਇਰਨ ਤੋਂ ਬਾਅਦ ਜਿਹੜੀ ਆ ਇਹ ਮੌਕ ਡਰਿਲ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ। ਇਹਦਾ ਮੁੱਖ ਉਦੇਸ਼ ਇਹ ਹੈ ਵੀ ਲੋਕਾਂ ਨੂੰ ਅਵੇਅਰ ਜਿਹੜਾ ਕਰਨਾ, ਕਿਉਂਕਿ ਯੁੱਧ ਵਰਗੇ ਹਾਲਾਤਾਂ ਵਿੱਚ ਕਿਸ ਤਰ੍ਹਾਂ ਜਿਹੜਾ ਲੋਕਾਂ ਨੂੰ ਬਚਾਇਆ ਜਾ ਸਕਦਾ ਤੇ ਜਾਂ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ, ਕਿਉਂਕਿ ਇਹ ਇਸ ਮੌਕੇ ਦੇ ਉੱਤੇ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਆਮ ਲੋਕਾਂ ਨੂੰ ਕਰਨਾ ਪੈਂਦਾ।
ਉਸ ਦੇ ਵਿੱਚ ਸਾਨੂੰ ਮੈਸੇਜ ਪ੍ਰਾਪਤ ਹੁੰਦਾ ਹੈ ਕਿ ਇਸ ਵਿੱਚ ਨਗਰ ਕੌਂਸਲ ਵਿਖੇ ਇੱਕ ਅਟੈਕ ਹੋਇਆ ਹੈ, ਜਿਸ ਦੇ ਵਿੱਚ ਕਿ ਲਗਭਗ 20 ਵਿਅਕਤੀ ਇੰਜਰਡ ਹੋਏ ਹਨ।
ਇਸ ਕਰਕੇ ਲੋਕਾਂ ਨੂੰ ਜਿਹੜਾ ਉਹ ਅਵੇਅਰ ਕੀਤਾ ਜਾਂਦਾ ਤੇ ਜਿਹੜੀਆਂ ਇਹ ਮੌਕ ਡਰਿਲ ਦਾ ਮਕਸਦ ਸਿਰਫ ਇਹੀ ਹੋਈ ਆ, ਕਿਉਂਕਿ ਭਾਰਤ ਪਾਕ ਜਿਹੜੀ ਆ ਸੀਮਾ ਤੇ ਪਿਛਲੇ ਕੁਝ ਦਿਨਾਂ ਦੇ ਤਣਾਅ ਬਣਿਆ ਹੋਇਆ ਸੀ, ਲੇਕਿਨ ਹੁਣ ਜਿਹੜੀ ਆ ਸ਼ਾਂਤੀ ਜ਼ਰੂਰ ਦੇਖਣ ਨੂੰ ਮਿਲੀ ਹੈ।
ਤੇ ਉਸ ਟਾਈਮ ਦੇ ਵਿੱਚ 12 ਸਰਵਿਸਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਸਾਡੀਆਂ ਸਰਵਿਸਾਂ ਰੈਸਕਿਊ ਟੀਮ ਜਾਂਦੀ ਹੈ।
ਲੇਕਿਨ ਭਾਰਤ ਸਰਕਾਰ ਨੂੰ ਇਹ ਆਸ਼ੰਕਾ ਹੈਗੀ ਹੈ ਕਿ ਪਾਕਿਸਤਾਨ ਵੱਲੋਂ ਕਦੀ ਵੀ ਕੋਈ ਨਾਪਾਕ ਜਿਹੜੇ ਆ ਇਰਾਦਿਆਂ ਦੇ ਨਾਲ ਜਿਹੜੀਆਂ ਨਾਪਾਕ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਸਕਦੀਆਂ, ਜਿਸ ਕਰਕੇ ਵੀ ਇਹ ਜਿਹੜੀ ਆ ਮੌਕ ਡਰਿਲ ਜਿਹੜੀ ਆ ਉਹ ਕਰਵਾਈ ਜਾ ਰਹੀ ਆ।
ਕੁਛ ਉਸ ਤੋਂ ਬਾਅਦ ਵਿੱਚ ਰੈਸਕਿਊ ਟੀਮ ਇੰਜਰਡ ਵਿਅਕਤੀਆਂ ਦੀ ਉਸ ਜਗ੍ਹਾ ਉੱਪਰ ਜਾ ਕੇ ਦੇਖਭਾਲ ਕਰਦੀ ਹੈ ਕਿ ਉਸ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ।
ਸਿਵਲ ਡਿਫੈਂਸ ਵੱਲੋਂ ਇਹ ਮੌਕ ਡਰਿਲ ਜਿਹੜੀ ਆ ਕਰਵਾਈ ਜਾ ਰਹੀ ਆ, ਪ੍ਰਸ਼ਾਸਨ ਦੀ ਮਦਦ ਜਿਹੜੀ ਆ ਉਹ ਲਿੱਤੀ ਜਾ ਰਹੀ ਆ।
ਹੁਣ ਆਪਾਂ ਐਕਸਰਸਾਈਜ਼ ਦੇ ਵਿੱਚ ਦੇਖਾਂਗੇ ਕਿ ਆਮ
ਅਸੀਂ ਸਿਵਲ ਡਿਫੈਂਸ ਦੇ ਜਿਹੜੇ ਮੈਂਬਰ ਆ ਉਹਦੇ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਜਿਹੜੀ ਇਹਦਾ ਮਕਸਦ ਕੀ ਆ ਤੇ ਇਹ ਜਿਹੜਾ ਕਰਾਉਣ ਦੇ ਪਿੱਛੇ ਹੁਣ ਦੁਬਾਰਾ ਕਿਉਂ ਜਿਹੜੀ ਆ ਸ਼ੁਰੂ ਜਿਹੜੀ ਆ ਉਹ ਕਰਵਾਈ ਗਈ।
ਜਨਤਾ ਨੂੰ ਰੈਸਕਿਊ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਸਾਡੀ search and rescue team
ਅਸੀਂ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਅੱਜ ਜਿਹੜੀ ਮੌਕ ਡਰਿਲ ਕਰਵਾਈ ਜਾ ਰਹੀ ਹੈ, ਇਹਦਾ ਕੀ ਅਸਲ ਮਕਸਦ ਕੀ ਆ?
ਤਿਆਰ ਹੁੰਦੀ ਹੈ ਅਤੇ ਸੇਫਟੀ ਅਫਸਰ ਨੂੰ ਜਾ ਕੇ ਰਿਪੋਰਟ ਕਰਦੀ ਹੈ।
Operation SHIELD ਦੇ ਤਹਿਤ ਪ੍ਰਸ਼ਾਸਨ ਵੱਲੋਂ ਇਹ ਹਦਾਇਤਾਂ ਜਾਰੀ ਹੋਈਆਂ ਸੀ। ਇਹ ਆਲ ਇੰਡੀਆ ਲੈਵਲ ਤੇ ਹੋ ਰਿਹਾ, ਇੱਕ ਜਸਟ ਰਿਹਰਸਲ ਦੇ ਤੌਰ ਤੇ ਹੈ, ਕੋਈ ਇਸ ਤਰ੍ਹਾਂ ਦੀ ਪੈਨਿਕ ਵਾਲੀ ਗੱਲ ਨਹੀਂ ਹੈ।
ਸੇਫਟੀ ਅਫਸਰ
ਤੇ ਇਹ ਨਾਰਮਲ ਇੱਕ ਪ੍ਰੈਕਟਿਸ ਦੇ ਤੌਰ ਤੇ ਚੱਲ ਰਿਹਾ ਕੰਮ।
ਵੱਲੋਂ ਉਹਨਾਂ ਨੂੰ ਜੋ ਆਮ ਸਹਾਇਤਾ, ਫਸਟ ਏਡ ਸਹਾਇਤਾ
ਇਹ ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਦਿੱਤਾ ਜਾਂਦਾ ਇਹਦੇ ਵਿੱਚ ਕੀ ਕੁਝ ਜਿਹੜਾ ਲੋਕਾਂ ਨੂੰ ਮਤਲਬ ਕੀ ਦੱਸਿਆ ਜਾਂਦਾ ਹੈ?
ਇਹਦੇ ਵਿੱਚ ਲੋਕਾਂ ਨੂੰ ਦੱਸਿਆ ਜਾਂਦਾ ਕਿ ਇਨ ਕੇਸ ਆਫ ਐਮਰਜੈਂਸੀ ਕੋਈ ਏਅਰ ਰੇਡ ਹੁੰਦੀ ਜਾਂ ਕੋਈ ਧਮਾਕਾ ਹੁੰਦਾ ਜਾਂ ਕੋਈ ਲੜਾਈ ਦੀ ਸਿਚੁਏਸ਼ਨ ਹੁੰਦੀ ਹੈ, ਤੇ ਉਸ ਤਰ੍ਹਾਂ ਕਿਸ ਵੇਲੇ ਕੀ ਹਦਾਇਤਾਂ ਹੁੰਦੀਆਂ।
ਜਿਸ ਨੂੰ ਆਪਾਂ ਕਹਿੰਦੇ ਹਾਂ ਮੁੱਢਲੀ ਸਹਾਇਤਾ, ਉਹ ਦਿੱਤੀ ਜਾਂਦੀ ਹੈ। ਇਸ ਦੇ ਵਿੱਚ ਮੁੱਢਲੀ ਸਹਾਇਤਾ ਵਿੱਚ ਸਾਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ, ਇਹ ਕੰਮ ਸੇਫਟੀ ਅਫਸਰ ਦਾ ਹੁੰਦਾ ਹੈ।
ਜਿਸ ਤਰ੍ਹਾਂ ਸਾਨੂੰ ਲੁਧਿਆਣਾ ਤੋਂ ਕੰਟਰੋਲ ਰੂਮ ਤੋਂ ਮੈਸੇਜ ਪ੍ਰਾਪਤ ਹੁੰਦਾ, ਇੱਥੇ ਹੂਟਰ ਵੱਜਦਾ, ਹੂਟਰ ਵੱਜਣ ਤੋਂ ਬਾਅਦ ਲੋਕਾਂ ਨੇ ਕੀ ਕਰਨਾ, ਉਹ ਸਾਰੀਆਂ ਸਾਰੀਆਂ ਪ੍ਰੈਕਟਿਸਿਸ ਜਿਹੜੀਆਂ ਨੇ ਇੱਥੇ ਸਿਵਲ ਡਿਫੈਂਸ ਵੱਲੋਂ ਦੱਸੀਆਂ ਜਾ ਰਹੀਆਂ ਨੇ।
ਸੇਫਟੀ ਅਫਸਰ ਮੌਕੇ ਤੇ ਜਾ ਰਹੇ ਫਸਟ ਏਡਰਸ ਨੂੰ ਮਾਸਕ ਅਤੇ ਪੀਪੀ ਕਿੱਟ, ਗਲਵਜ਼ ਵਗੈਰਾ ਪ੍ਰੋਵਾਈਡ ਕਰਵਾਏ ਜਾਂਦੇ ਹਨ।
ਕਮਾਂਡਰ ਸਾਹਿਬ ਮੇਰੇ ਨਾਲ ਬੈਠੇ ਆ, ਬਾਕੀ ਜਿਹੜੀ ਸਿਵਲ ਡਿਫੈਂਸ ਦੀ ਸਮੁੱਚੀ ਟੀਮ ਬੈਠੀ ਹੈ, ਇੱਧਰ ਸਾਡੇ ਸਿਵਲ ਡਿਫੈਂਸ ਦੇ ਵਲੰਟੀਅਰਸ ਬੈਠੇ ਨੇ, ਤਾਂ ਇਹ ਸਾਰੀ ਪ੍ਰੈਕਟਿਸ ਇਹਨਾਂ ਵੱਲੋਂ ਕਰਵਾਈ ਜਾਂਦੀ।
ਭਾਜੀ, ਪਿਛਲੇ ਵੀ 20 ਦਿਨ ਪਹਿਲਾਂ ਵੀ ਜਿਹੜੀ ਆ ਮੌਕ ਡਰਿਲ ਜਿਹੜੀ ਕਰਾਈ ਗਈ ਸੀ, ਅੱਜ ਫਿਰ ਦੁਬਾਰਾ ਉਹਦਾ ਹਿੱਸਾ ਇੱਕ ਵਾਰ ਫਿਰ ਨਜ਼ਰ ਆ ਰਿਹਾ।
ਹਾਂਜੀ,
ਵੀ ਲੱਗਦਾ ਵੀ ਕੀ ਲੱਗਦਾ ਹਾਲਾਤ ਜਿਹੜੇ ਆ ਵੀ, ਕਿਉਂਕਿ ਲੋਕ ਜਿਹੜੇ ਆ ਇਹ ਜੋ ਮੌਕ ਡਰਿਲ ਦਾ ਨਾਮ ਸੁਣਦੇ ਆ, ਰਾਤ ਨੂੰ ਜਿਹੜਾ ਬਲੈਕ ਆਊਟ ਹੁੰਦਾ, ਲੋਕਾਂ ਦੇ ਮਨ ਦੇ ਇੱਕ ਵਿੱਚ ਸਹਿਮ ਜਿਹੜਾ ਜ਼ਰੂਰ ਦੇਖਣ ਨੂੰ ਮਿਲਦਾ।
ਹੁਣ ਆਪ ਦੇਖ ਰਹੇ ਹੋ ਕਿ ਮੈਡੀਕਲ ਟੀਮ ਦੁਆਰਾ
ਇਹ ਜਿਹੜਾ ਬਲੈਕ ਆਊਟ ਹੈ ਉਹ ਸਵੈ ਇੱਛਾ ਬਲੈਕ ਆਊਟ ਹੈ।
ਜੋ ਕੈਜੂਅਲਟੀਜ਼ ਹੋਈਆਂ ਹਨ, ਉਹਨਾਂ ਨੂੰ ਪੱਟੀ ਕੀਤੀ ਜਾ ਰਹੀ ਹੈ।
ਲੋਕਾਂ ਨੂੰ ਸਰਕਾਰ ਵੱਲੋਂ ਬਿਜਲੀ ਬੰਦ ਨਹੀਂ ਕੀਤੀ ਜਾਵੇਗੀ। ਉਹ ਲੋਕਾਂ ਨੂੰ ਅਪੀਲ ਕੀਤੀ ਗਈ ਆਪਣੇ ਤੌਰ ਤੇ ਬੱਤੀਆਂ ਬੁਝਾਈਆਂ ਜਾਣ, ਔਰ ਇਹਦਾ ਸਿੱਧਾ ਸਿੱਧਾ ਮਤਲਬ ਹੈ ਕੋਈ ਇੱਥੇ ਪੈਨਿਕ ਵਾਲੀ ਗੱਲ ਨਹੀਂ ਹੈ, ਔਰ ਜਿਹੜੀ ਸਿਚੁਏਸ਼ਨ ਹੈ ਉਹ ਅੰਡਰ ਕੰਟਰੋਲ ਹੈ।
ਉਹਨਾਂ ਨੂੰ ਕਿਸੇ ਵਿਅਕਤੀ ਨੂੰ ਹੈਡ ਇੰਜਰੀ ਹੋਈ ਹੈ, ਕਿਸੇ ਵਿਅਕਤੀ ਨੂੰ ਆਰਮਸ ਤੇ ਇੰਜਰੀ ਹੋਈ ਹੈ, ਕਿਸੇ ਨੂੰ ਸਵੀਅਰ ਬਲੀਡਿੰਗ ਹੋਈ ਹੈ।
ਇੱਕ Operation SHIELD ਦੇ ਤਹਿਤ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ, ਔਰ ਜਿੰਨੇ ਬਾਰਡਰਿੰਗ ਸਟੇਟਸ ਨੇ ਉਹਨਾਂ ਸਾਰੇ ਜਗ੍ਹਾ ਤੇ ਅੱਜ ਇਕੱਠੀ ਇੱਕੋ ਜਗ੍ਹਾ ਤੇ ਇੱਕ ਹੋ ਰਹੀ ਹੈ।
ਮੀਡੀਆ ਪਰਸਨਸ ਨੂੰ ਬੇਨਤੀ ਹੈ ਜੀ ਕਿ ਸਾਈਡ ਤੇ ਹੋ ਜਾਣ।
ਡਿਸਟ੍ਰਿਕਟ Firozpur ਦੇ ਵਿੱਚ ਅੱਜ ਟਾਊਨ ਹਾਲ ਦੇ ਵਿੱਚ ਇਸੇ ਪ੍ਰੈਕਟਿਸ ਦੇ ਤੌਰ ਤੇ ਹੋ ਰਹੀ ਹੈ।
ਅੱਜ ਹੀ ਚੁਣਿਆ ਗਿਆ ਜਾਂ ਅੱਗੇ ਵੀ ਹੋਏਗੀ ਜੀ?
ਅੱਗੇ ਦੇਖੋ, ਜਿਸ ਤਰ੍ਹਾਂ ਹਦਾਇਤਾਂ ਸਰਕਾਰ ਵੱਲੋਂ ਆਉਣਗੀਆਂ ਉਸ ਤਰ੍ਹਾਂ ਜਾਰੀ ਰਹੇਗਾ ਜੀ ਕੰਮ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਆ ਦੇਸ਼ ਦੀ ਜੇ ਸਰਕਾਰ ਵੱਲੋਂ ਹਦਾਇਤਾਂ ਆਈਆਂ ਸੀ ਕਿ ਮੌਕ ਡਰਿਲ ਜਿਹੜੀ ਆ ਕਰਵਾਈ ਜਾਵੇ, ਕਿਉਂਕਿ 20 ਦਿਨ ਤੋਂ ਜ਼ਿਆਦਾ ਜਿਹੜਾ ਸਮਾਂ ਪਹਿਲਾਂ ਵੀ ਇੱਕ ਵਾਰ ਮੌਕ ਡਰਿਲ ਜਿਹੜੀ ਆ ਉਹ ਦੇਸ਼ ਵਿੱਚ ਜਿਹੜੀ ਆ ਕਰਵਾਈ ਗਈ ਸੀ, ਖਾਸ ਤੌਰ ਤੇ ਸਰਹੱਦੀ ਇਲਾਕਿਆਂ ਦੇ ਵਿੱਚ।
ਇਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਇੱਕ ਵਿਅਕਤੀ ਨੂੰ ਸਟ੍ਰੈਚਰ ਦੇ ਨਾਲ ਫਸਟ ਏਡ ਦੇਣ ਉਪਰੰਤ ਐਂਬੂਲੈਂਸ ਤੱਕ ਪਹੁੰਚਾਇਆ ਜਾ ਰਿਹਾ ਹੈ।
ਤੁਹਾਨੂੰ ਇੱਕ ਵਾਰ ਮੈਂ ਕਿਹਾ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਮੌਕ ਡਰਿਲ ਕੀਤੀ ਜਾ ਰਹੀ ਆ, ਰਿਹਰਸਲ ਹੋ ਰਹੀ ਆ ਤੇ ਔਰ ਇੰਤਜ਼ਾਮ ਦਿਖਾਈ ਜਾ ਰਿਹਾ ਵੀ ਜੇ ਕੋਈ ਜ਼ਖਮੀ ਹੁੰਦਾ।
ਤੇ ਉਸ ਜ਼ਖਮੀ ਦੇ ਵਿੱਚ ਵੀ ਜਿਹੜਾ ਉਹਨੂੰ ਕਿਸ ਤਰ੍ਹਾਂ ਜਿਹੜਾ ਐਂਬੂਲੈਂਸ ਦੇ ਰਾਹੀਂ ਜਿਹੜਾ ਉਹ ਲਿਜਾਇਆ ਜਾਂਦਾ ਤੇ ਉਹਦੀ ਜਿਹੜੀ ਆ ਵੀ ਉਹਨੂੰ ਸਹੀ ਸਹੀ ਜਗ੍ਹਾ ਤੇ ਉਹਦਾ ਜਿਹੜਾ ਤਾਂ ਜੋ ਇਲਾਜ ਜਿਹੜਾ ਕੀਤਾ ਜਾ ਸਕੇ।
ਸਾਡੀ ਪੁਲਿਸ ਟੀਮ ਵੱਲੋਂ ਮੌਕੇ ਤੇ ਸਿਕਿਉਰਿਟੀ ਕਾਰਡਨਿੰਗ ਕੀਤੀ ਗਈ ਹੈ ਤਾਂ ਕਿ ਜੋ ਆਮ ਜਨਤਾ ਹਾਦਸਾਗ੍ਰਸਤ ਜਗ੍ਹਾ ਉੱਪਰ ਨਾ ਜਾ ਸਕੇ।
ਇਹ ਵੀ ਇੱਕ ਮੌਕ ਡਰਿਲ ਦਾ ਜਿਹੜਾ ਹਿੱਸਾ ਹੈਗਾ। ਲੋਕਾਂ ਨੂੰ ਪੈਨਿਕ ਹੋਣ ਦੀ ਕੋਈ ਗੱਲ ਨਹੀਂ ਹੈਗੀ।
ਸੈਕਿੰਡ, ਤੁਸੀਂ ਦੇਖ ਰਹੇ ਹੋ ਕਿ ਇੱਕ ਵਿਅਕਤੀ ਨੂੰ ਫਾਇਰਮੈਨ ਲਿਫਟ ਦੁਆਰਾ ਕੈਰੀ ਕੀਤਾ ਜਾ ਰਿਹਾ ਹੈ।
ਹਾਲਾਤ ਜਿਹੜੇ ਆ ਸੀਮਾ ਤੇ ਵੀ ਜਿਹੜੇ ਆ ਉਹ ਸ਼ਾਂਤੀਪੂਰਨ ਜਿਹੜੇ ਦੱਸੇ ਜਾ ਰਹੇ ਨੇ। ਲੋਕਾਂ ਨੂੰ ਦੱਸਿਆ ਜਾ ਰਿਹਾ ਵੀ ਇਹ ਜਿਹੜਾ ਪੈਨਿਕ ਨਾ ਹੋਵੋ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਅਗਰ ਜੇ ਕੋਈ ਯੁੱਧ ਵਰਗੇ ਹਾਲਾਤ ਬਣਦੇ ਆ ਤਾਂ ਉਹਨੂੰ ਨਜਿੱਠਣ ਵਾਸਤੇ ਕਿਸ ਤਰ੍ਹਾਂ ਮਤਲਬ ਕੀ ਕੋਸ਼ਿਸ਼ਾਂ ਜਿਹੜੀਆਂ ਸਿਵਲ ਡਿਫੈਂਸ ਵੱਲੋਂ ਉਹ ਕੀਤੀਆਂ ਜਾਂਦੀਆਂ।
ਫਾਇਰਮੈਨ ਲਿਫਟ ਦੁਆਰਾ ਅਸੀਂ ਆਪਣੇ ਵਜ਼ਨ ਤੋਂ ਦੁੱਗਣੇ ਵਜ਼ਨ ਦੇ ਵਿਅਕਤੀ ਨੂੰ ਐਂਬੂਲੈਂਸ ਤੱਕ ਆਸਾਨੀ ਨਾਲ ਚੁੱਕ ਕੇ ਲਿਜਾ ਸਕਦੇ ਹਾਂ।
ਇਹ ਤਸਵੀਰਾਂ ਜਿਹੜੀਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ, ਕਿਸ ਤਰ੍ਹਾਂ ਜੋ ਮੌਕ ਡਰਿਲ ਹੋ ਰਹੀ ਹੈ, ਜੋ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਇਹ ਇੱਕ ਹਿੱਸਾ ਹੈ ਮੌਕ ਡਰਿਲ ਦਾ, ਜੋ ਦਰਸਾ ਰਿਹਾ ਵੀ ਕਿਸ ਤਰ੍ਹਾਂ ਜਿਹੜੀ ਆ ਮੌਕ ਡਰਿਲ ਜਿਹੜੀ ਆ ਉਹ ਹੋਏਗੀ।
ਨੈਕਸਟ ਆਪਾਂ ਦੇਖ ਰਹੇ ਹਾਂ ਕਿ ਫਾਇਰਮੈਨ ਲਿਫਟ ਅਤੇ ਸਟ੍ਰੈਚਰ ਦੁਆਰਾ ਇੱਕ ਵਿਅਕਤੀ ਨੂੰ ਜਿਸ ਤੇ ਕਿ ਹੈਡ ਇੰਜਰੀ ਹੋਈ ਹੈ, ਉਸ ਨੂੰ ਸਵੀਅਰ ਬਲੀਡਿੰਗ ਹੋਈ ਹੈ, ਉਸ ਨੂੰ ਐਂਬੂਲੈਂਸ ਦੇ ਵਿੱਚ ਸੁਰੱਖਿਅਤ ਫਸਟ ਏਡ ਦੇਣ ਉਪਰੰਤ ਲਿਜਾਇਆ ਜਾ ਰਿਹਾ ਹੈ।
ਤੇ ਕਿਉਂਕਿ ਜਿਹੜੀ ਮੌਕ ਡਰਿਲ ਜਿਹੜੀ ਹੁੰਦੀ ਆ ਵੀ ਉਹ ਇੱਕ ਹਿੱਸਾ ਹੁੰਦੀ ਆ, ਜਦੋਂ ਯੁੱਧ ਵਰਗੇ ਹਾਲਾਤ ਹੋਣ ਉਦੋਂ ਇਹ ਜਿਹੜੀ ਮੌਕ ਡਰਿਲ ਜਿਹੜੀ ਆ ਉਸ ਤੋਂ ਪਹਿਲਾਂ ਕਰਵਾਈ ਜਾਂਦੀ ਆ, ਕਿਉਂਕਿ ਰਾਤ ਨੂੰ 9 ਤੋਂ 9:30 ਵਜੇ ਸੋਏ ਇੱਛਾ ਦੇ ਵੀ ਪ੍ਰਸ਼ਾਸਨ ਨੇ ਜਿਹੜੀ ਅਪੀਲ ਕੀਤੀ ਲੋਕਾਂ ਨੂੰ ਵੀ ਆਪਣੇ ਆਪ ਹੀ ਜਿਹੜੀਆਂ ਘਰ ਦੀਆਂ ਲਾਈਟਾਂ ਬੰਦ ਰੱਖਣ, ਵੀ ਇੱਕ ਕਹਿ ਸਕਦੇ ਆ ਵੀ ਪੂਰਾ ਸ਼ਹਿਰ ਜਿਹੜਾ ਉਹ ਹਨੇਰੇ ਵਿੱਚ ਜਾਏਗਾ, ਕਿਉਂਕਿ ਬਲੈਕ ਆਊਟ ਜਿਹੜਾ ਉਹ ਪੂਰਨ ਤੌਰ ਤੇ ਜਿਹੜਾ ਹੋਵੇਗਾ।
ਨੈਕਸਟ ਕੈਜੂਅਲਟੀ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਇੱਕ ਵਿਅਕਤੀ ਨੂੰ ਜਿਸ ਦੀ ਕਿ ਲੱਤ ਉੱਪਰ ਸੱਟ ਲੱਗੀ ਹੈ, ਇੱਕ ਲੱਤ ਬਿਲਕੁਲ ਖਰਾਬ ਹੋ ਗਈ ਹੈ, ਉਸ ਨੂੰ ਇੱਕ ਸਿੰਗਲ ਵਿਅਕਤੀ ਕਿਸ ਤਰ੍ਹਾਂ ਕੈਰੀ ਕਰ ਸਕਦਾ ਹੈ, ਉਹ ਦਿਖਾਇਆ ਜਾ ਰਿਹਾ ਹੈ।
9 ਤੋਂ 9:30 ਵਜੇ ਬਲੈਕ ਆਊਟ ਦੀ ਵੀ ਰਿਹਰਸਲ ਵੀ ਜਿਹੜੀ ਆ ਉਹ ਕੀਤੀ ਜਾਣੀ ਆ। ਸਾਇਰਨ ਪਹਿਲਾਂ ਜਦੋਂ 6 ਵਜੇ ਸੀਗੇ, ਉਦੋਂ ਸਾਇਰਨ ਤੁਸੀਂ ਸੁਣਿਆ ਹੋਣਾ ਵੀ ਪਹਿਲਾਂ ਸਾਇਰਨ ਵਜੇ, ਉਸ ਤੋਂ ਬਾਅਦ ਮੌਕ ਡਰਿਲ ਜਿਹੜੀ ਸ਼ੁਰੂ ਕਰਾਈ ਗਈ। ਹੁਣ ਉਹਦੀ ਰਿਹਰਸਲ ਜਿਹੜੀ ਆ ਉਹ ਚੱਲਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਜੋ ਦਿਖਾਉਂਦੀ ਆ ਵੀ ਕਿਸ ਤਰ੍ਹਾਂ ਕਿਸੇ ਵੀ ਸਮੇਂ, ਕਿਸੇ ਵੀ ਮਾਹੌਲ ਦੇ ਵਿੱਚ, ਕਿਸੇ ਵੀ ਸਿਚੁਏਸ਼ਨ ਦੇ ਵਿੱਚ ਲੋਕਾਂ ਨੂੰ ਆਪਣੇ ਬਚਾਅ ਵਾਸਤੇ ਕਿਸ ਤਰ੍ਹਾਂ ਕੀ ਕਰਨਾ ਚਾਹੀਦਾ, ਉਹਦਾ ਜਿਹੜਾ ਇੱਕ ਹਿੱਸਾ, ਇੱਕ ਝਲਕ ਹੈ, ਉਹ ਤੁਹਾਨੂੰ ਦਿਖਾਈ ਜਾ ਰਹੀ ਹੈ।
ਇਸ ਮੈਥਡ ਦੁਆਰਾ ਆਪ ਜੀ ਨੇ ਦੇਖਿਆ ਹੈ ਕਿ ਟੀਮਾਂ ਦੁਆਰਾ ਸਭ ਤੋਂ ਪਹਿਲਾਂ ਸਰਚ ਆਪਰੇਸ਼ਨ ਚਲਾਇਆ ਗਿਆ।
ਖਾਸ ਤੌਰ ਤੇ ਸਿਵਲ ਡਿਫੈਂਸ ਇਸ ਮੌਕੇ ਦੇ ਉੱਤੇ ਇੱਕ ਆਪਣਾ ਵੱਡਾ ਰੋਲ ਜਿਹੜਾ ਅਦਾ ਕਰਦੀ ਹੈ। ਜਿਸ ਤਰ੍ਹਾਂ ਸਿਵਲ ਡਿਫੈਂਸ ਦੇ ਮੈਂਬਰਾਂ ਨੇ ਦੱਸਿਆ ਵੀ ਇਸ ਮੌਕੇ ਦੇ ਉੱਤੇ ਸਾਰੀਆਂ ਜਿਹੜੀਆਂ ਵੀ ਕਹਿ ਸਕਦੇ ਹਾਂ ਵੀ ਲੋਕਾਂ ਨੂੰ ਹਦਾਇਤਾਂ ਹੁੰਦੀਆਂ ਨੇ ਵੀ ਜਦੋਂ ਕੋਈ ਵੀ ਸਾਇਰਨ ਵੱਜਦਾ ਤਾਂ ਉਸ ਤੋਂ ਬਾਅਦ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਬੰਬਨੁਮਾ ਚੀਜ਼ ਜਿਹੜੀ ਆ ਕੋਈ ਮਤਲਬ ਥੱਲੇ ਡਿੱਗਦੀ ਆ ਜਾਂ ਬੰਬ ਕੋਈ ਦੁਸ਼ਮਣ ਦੇਸ਼ ਵੱਲੋਂ ਜਿਹੜੇ ਡੇਗੇ ਜਾਂਦੇ ਆ, ਤੇ ਉਹਨਾਂ ਹਾਲਾਤਾਂ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਤਣਾਅਪੂਰਨ ਹੁੰਦਾ ਤੇ ਲੋਕਾਂ ਨੂੰ ਉਹਦੇ ਬਚਾਅ ਵਾਸਤੇ ਕਿਸ ਤਰ੍ਹਾਂ ਸਿਵਲ ਡਿਫੈਂਸ ਅੱਗੇ ਆਉਂਦੀ ਆ, ਇਹ ਸਾਰੀ ਝਲਕ ਹੈ ਉਸ ਚੀਜ਼ ਦੀ ਹੈ ਵੀ ਲੋਕਾਂ ਨੂੰ ਬਚਾਅ ਜਿਹੜਾ ਇਸ ਮੌਕੇ ਤੇ ਕੀਤਾ ਜਾ ਸਕੇ।
ਸਰਚ ਆਪਰੇਸ਼ਨ ਦੇ ਵਿੱਚ ਅਸੀਂ ਜੋ ਕੈਜੂਅਲਟੀਜ਼ ਹੋਈਆਂ ਸੀ, ਉਹਨਾਂ ਨੂੰ ਆਇਡੈਂਟੀਫਾਈ ਕੀਤਾ। ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਫਸਟ ਏਡ ਦੇਣ ਉਪਰੰਤ ਵੱਖ-ਵੱਖ ਮੈਥਡਾਂ ਰਾਹੀਂ ਅਸੀਂ ਐਂਬੂਲੈਂਸ ਤੱਕ ਸੇਫਟੀ ਨਾਲ ਪਹੁੰਚਾਇਆ ਗਿਆ, ਤਾਂ ਕਿ ਐਂਬੂਲੈਂਸ ਤੋਂ ਬਾਅਦ ਵਿੱਚ ਉਹਨਾਂ ਨੂੰ ਹਸਪੀਟਲ ਕੈਰੀ ਕੀਤਾ ਜਾ ਸਕੇ।
ਤੇ ਤਾਂ ਜੋ ਅੱਜ ਜਿਹੜੀ ਆ ਮੌਕ ਡਰਿਲ ਦਾ ਉਦੇਸ਼ ਹੈ ਜਿਹੜਾ ਪ੍ਰਸ਼ਾਸਨ ਦਾ ਤੇ ਸਿਵਲ ਡਿਫੈਂਸ ਦਾ ਸਿਰਫ ਇਹੀ ਹੋਈ ਆ ਵੀ ਇਸ ਮੌਕੇ ਦੇ ਉੱਤੇ ਲੋਕਾਂ ਨੂੰ ਨਜਿੱਠਣ ਵਾਸਤੇ ਕਿਸ ਤਰ੍ਹਾਂ ਦੇ ਜਿਹੜੇ ਆ ਵੀ ਕਦਮ ਜਿਹੜੇ ਆ ਉਠਾਣੇ ਪੈਣਗੇ ਤੇ ਜਾਂ ਉਠਾ ਸਕਦੇ ਆ।
ਸਾਡੇ ਕੋਲ ਉਸ ਸਮੇਂ ਡਾਕਟਰ ਸਾਹਿਬ ਦੀ ਜੋ ਟੀਮ ਵੱਲੋਂ, ਐਸਐਮਓ ਸਾਹਿਬ ਵੱਲੋਂ ਦੋ ਐਂਬੂਲੈਂਸ ਪ੍ਰੋਵਾਈਡ ਕੀਤੀਆਂ ਗਈਆਂ ਸਨ। ਉਸ ਟੀਮ ਦੇ ਵਿੱਚ ਇੱਕ ਡਾਕਟਰ ਸਮੇਤ ਪੰਜ assistant, nurse and medical staff ਸਾਡੇ ਕੋਲ ਹਾਜ਼ਰ।
ਇਹ ਸਭ ਤੋਂ ਵੱਡੀ ਜਿਹੜੀ ਆ ਇੱਕ ਦੇਖਣ ਵਾਲੀ ਜਿਹੜੀ ਆ ਗੱਲ ਆ, ਉਹ mock drill ਦੇ ਵਿੱਚ ਹੀ ਜਿਹੜੀ ਆ ਸਾਫ਼ ਤੌਰ ਤੇ ਲੋਕਾਂ ਨੂੰ ਦਿਖਾਈ ਜਾ ਰਹੀ ਹੈ। ਤੇ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਆ ਵੀ ਪੈਨਿਕ ਹੋਣ ਦੀ ਕੋਈ ਗੱਲ ਨਹੀਂ, ਹਾਲਾਤ ਬਿਲਕੁਲ ਠੀਕ ਨੇ, ਸਰਹੱਦਾਂ ਤੇ ਵੀ ਠੀਕ ਨੇ, ਦੇਸ਼ ਦੇ ਵਿੱਚ ਵੀ ਮਾਹੌਲ ਠੀਕ ਆ, ਤੇ ਉਸ ਨੂੰ ਪੈਨਿਕ ਬਿਲਕੁਲ ਨਾ ਲੋਕ ਹੋਣ 9 ਤੋਂ 9:30 ਵਜੇ, ਲੇਕਿਨ ਅਪੀਲ ਜ਼ਰੂਰ ਕੀਤੀ ਜਾ ਰਹੀ ਆ ਵੀ ਆਪਣੇ ਘਰ ਦੀਆਂ ਲਾਈਟਾਂ ਬੰਦ ਰੱਖਣ ਤਾਂ ਜੋ ਇੱਕ ਮੌਕ ਡਰਿਲ ਨੂੰ ਜਿਹੜਾ ਉਹ ਕਾਮਯਾਬ ਕੀਤਾ ਜਾ ਸਕੇ।
ਨੈਕਸਟ, ਐਂਬੂਲੈਂਸ ਤੋਂ ਬਾਅਦ ਵਿੱਚ ਅਸੀਂ ਦੇਖਾਂਗੇ ਕਿ ਜੋ ਸਾਡੀਆਂ ਰਿਪੋਰਟਸ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਅਸੀਂ ਸਿਵਲ ਡਿਫੈਂਸ ਕੰਟਰੋਲਰ ਨੂੰ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.